ਸਾਵਧਾਨ ਹੋ ਜਾਓ, ਇਹ ਘਟਨਾ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ। ਹੁਣ ਤੁਸੀਂ ਆਪਣੇ ਹੀ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੋ। ਤੜਕਸਾਰ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਕੁਝ ਅਣਪਛਾਤੇ ਘਰ ਦੇ ਵਿੱਚ ਦਾਖਲ ਹੋ ਕੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਗਏ ਨੇ। ਪੂਰੇ ਪਰਿਵਾਰ ਦੇ ਹੱਥ ਪੈਰ ਬੰਨ੍ਹ ਕੇ ਉਹਨਾਂ ਦੇ ਮੂੰਹ ਦੇ ਉੱਤੇ ਟੇਪ ਲਪੇਟ ਕੇ ਉਹਨਾਂ ਨੂੰ ਬੰਦੀ ਬਣਾ ਕੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਕੁਝ ਅਣਪਛਾਤਿਆਂ ਦੇ ਵੱਲੋਂ। ਇਤਲਾਹ ਪੁਲਿਸ ਨੂੰ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਪਿਸਤੌਲ ਦੀ ਨੋਕ ਦੇ ਉੱਤੇ ਡਰਾ ਧਮਕਾ ਕੇ ਪਰਿਵਾਰ ਦੇ ਮੂੰਹ ਦੇ ਉੱਤੇ ਟੇਪ ਲਪੇਟ ਕੇ ਤੇ ਹੱਥ ਪੈਰ ਬੰਨ੍ਹ ਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅਜਨਾਲਾ ਸ਼ਹਿਰ ਦੇ ਅੰਦਰ ਤੜਕੇ ਸਵੇਰੇ ਪੰਜ ਵਜੇ ਇਹ ਵੱਡੀ ਘਟਨਾ ਵਾਪਰੀ ਹੈ। ਤਿੰਨ ਅਣਪਛਾਤਿਆਂ ਦੇ ਵੱਲੋਂ ਇੱਕ ਕਰਿਆਨਾ ਵਪਾਰੀ ਦੇ ਘਰੋਂ ਪਿਸਤੌਲ ਦੀ ਨੋਕ ਤੇ ਲੱਖਾਂ ਦੀ ਲੁੱਟ ਕੀਤੀ ਗਈ ਹੈ। ਗਹਿਣੇ ਲੁੱਟੇ ਗਏ ਨੇ, ਨਕਦੀ ਲੁੱਟੀ ਗਈ ਹੈ।
ਮੁੜ ਕੇ ਮੈਂ ਜਦੋਂ ਮੈਂ ਰੌ- ਰੌਲਾ ਪਾਈ ਜਾਂਦਾ, ਫਿਰ ਉਹਨੇ ਚੇਪੀਆਂ ਬਾਹਾਂ ਲੱਤਾਂ ਚੇਪੀਆਂ ਨਾਲ ਬੰਨ੍ਹ ਦਿੱਤੀਆਂ ਸਾਰੀਆਂ। ਘਰਦਿਆਂ ਦੇ ਮੂੰਹ ਤੇ ਵੀ ਚੇਪੀਆਂ ਲਾਤੀਆਂ ਸਾਰੀਆਂ। ਚੇਪੀਆਂ ਨਾਲ ਲੈ ਕੇ ਆ ਗਏ, ਚੇਪੀਆਂ ਨਾਲ ਲੈ ਕੇ ਆਏ ਫਿਰ ਰੌਲਾ ਨਾ।
ਕਰਿਆਨਾ ਵਪਾਰੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਸਵੇਰੇ ਪੰਜ ਵਜੇ ਆਪਣੀ ਦੁਕਾਨ ਵੱਲ ਨੂੰ ਚੱਲਿਆ ਸੀ ਤਾਂ ਘਰ ਦੇ ਬਾਹਰ ਹੀ ਤਿੰਨ ਲੁਟੇਰਿਆਂ ਨੇ ਉਸ ਨੂੰ ਘਰ ਦੇ ਅੰਦਰ ਲਿਜਾ ਕੇ ਪਹਿਲਾਂ ਪਿਸਤੌਲ ਮੂੰਹ ਦੇ ਵਿੱਚ ਪਾਇਆ ਤੇ ਫਿਰ ਬਾਅਦ ਦੇ ਵਿੱਚ ਉਸਦੇ ਅਤੇ ਉਸਦੀ ਪਤਨੀ ਦੇ ਮੂੰਹ ਤੇ ਟੇਪ ਲਪੇਟ ਦਿੱਤੀ। ਘਰ ਦੀਆਂ ਅਲਮਾਰੀਆਂ ਦੇ ਵਿੱਚ ਪਏ ਲਗਭਗ ਪੱਚੀ ਲੱਖ ਰੁਪਏ ਤੇ ਲਗਭਗ ਪੱਚੀ ਤੀਹ ਲੱਖ ਰੁਪਏ ਮੁੱਲ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ ਨੇ।
ਕੀ ਕੀ ਨਾਂ ਆ, ਕੀ ਗੱਲਬਾਤ ਹੋਈ ਹੈ ਜੀ?
ਸੁਰਿੰਦਰਪਾਲ ਮੇਰਾ ਨਾਂ ਹੈ, ਸਨ ਆਫ ਪਰਮਾਨੰਦ ਆ।
ਹੂੰ।
ਅਤੇ ਮੈਂ ਆਪਣੀ ਦੁਕਾਨ 'ਤੇ ਬਾਹਰ ਐਕਟਿਵਾ ਕੱਢਣ ਲਈ ਬਾਹਰ ਬੂਹਾ ਖੋਲ੍ਹ ਕੇ ਚੱਲਿਆ ਹੀ ਅਜੇ, ਅਤੇ ਉਹਨਾਂ ਨੇ ਬਾਹਰੋਂ ਹੀ ਮੈਨੂੰ ਦਬੋਚ ਲਿਆ।
ਹੂੰ।
ਆਂਦੇ ਆ ਜਾ ਦੁਕਾਨ 'ਤੇ ਫਿਰ ਜਾਈਂ, ਪਹਿਲੋਂ ਆ ਜਾ ਅੰਦਰ।
ਹੂੰ।
ਅੰਦਰ ਬਾਹਾਂ ਫੜ ਕੇ ਮੈਨੂੰ ਲੈ ਗਿਆ। ਐਕਟਿਵਾ ਮੇਰੀ ਬਾਹਰ ਹੀ ਖਲੋਤੀ ਹੈ ਅਤੇ ਅੰਦਰ ਪੰਜ ਵੱਜ ਕੇ ਪੰਜ ਮਿੰਟ 'ਤੇ।
ਹੂੰ। ਇਹ ਸਮਾਂ ਸਵੇਰੇ ਕਿੰਨੇ ਵਜੇ ਦਾ ਦੱਸ ਰਹੇ ਹੋ? ਤੁਸੀਂ ਰੋਜ਼ਾਨਾ ਇਸ ਸਮੇਂ ਜਾਂਦੇ ਦੁਕਾਨ 'ਤੇ?
ਹਾਂ, ਇਸੇ ਇਸੇ ਸਮਾਂ ਜਾਂਦਾ।
ਹੂੰ।
ਫਿਰ ਕੀ ਗੱਲ ਹੋਈ ਸਾਰੀ ਦੱਸੋ।
ਅਤੇ ਫਿਰ ਉਹਨਾਂ ਨੇ ਅੰਦਰ ਆਂਦੇ ਚਾਬੀਆਂ ਦੇ ਅਲਮਾਰੀ ਦੀਆਂ। ਮੈਂ ਕਿਹਾ ਚਾਬੀਆਂ ਮੇਰੇ ਕੋਲ ਦੁਕਾਨ 'ਤੇ, ਮੈਂ ਦੁਕਾਨ ਤੋਂ ਲਿਆ ਦਿੰਦਾ, ਤੇ ਆਓ ਚਲੋ। ਆਂਦੇ ਦੁਕਾਨ 'ਤੇ ਨਹੀਂ ਜਾਣਾ, ਇੱਥੇ ਹੁਣੇ ਤੂੰ ਦੇ ਜੋ ਜੋ ਵੀ ਹੈਗਾ ਦੇ। ਮੈਂ ਚਾਬੀਆਂ ਇੰਨੀਆਂ ਸੀ ਅਲਮਾਰੀਆਂ ਭਰਨੀਆਂ, ਮੈਂ ਕਿਹਾ ਭਰ ਲਓ। ਜੋ ਉਹਨਾਂ ਅਲਮਾਰੀਆਂ, ਜੋ ਗੱਦੇ ਗੁੱਦੇ ਸਭ ਬੈੱਡ ਬੁੱਡ ਫੋਲੇ ਆ, ਜਿੰਨਾ ਵੀ ਸਮਾਨ ਸੀ, ਗਹਿਣਾ ਗੁੜੀਆ ਦਾ ਕੁਝ ਆਪਣਾ ਹੀ ਗਹਿਣਾ।
ਕਿੰਨਾ ਕਿੰਨਾ ਕੀ ਗਹਿਣਾ ਸੀ?
ਗਹਿਣਾ ਹੋਣਾ ਕੋਈ ਪੱਚੀ ਤੀਹ ਲੱਖ ਦਾ ਹੋਣਾ।
ਅੱਛਾ।
ਅਤੇ ਕੁਝ ਪੱਚੀ ਕੁ ਲੱਖ, ਤੀਹ ਲੱਖ ਨਗਦੀ ਹੋਣਾ।
ਹੂੰ।
ਅਤੇ ਉਹ ਲੈ ਕੇ ਲੁੱਟ ਕੇ ਸਭ ਕੁਝ ਲੈ ਗਏ।
ਕੀ ਅਹ, ਕਿਸ ਕਿਹੜੇ ਕਿਹੜੇ ਹਥਿਆਰ ਸੀ, ਕਿਸ ਤਰੀਕੇ ਨਾਲ ਉਹਨਾਂ ਨੇ?
ਇੱਕ ਉਹਨਾਂ ਕੋਲ ਪਿਸਤੌਲ ਸੀ, ਇੱਕ ਦਾਤਰ ਸੀ, ਦੋ ਦੋ ਚੀਜ਼ਾਂ ਮੈਂ ਵੇਖੀਆਂ।
ਨਕਾਬ ਪੋਸ਼ ਸੀ?
ਕੀ ਕਿਹਾ ਆਉਂਦਿਆਂ ਉਹਨਾਂ ਨੇ, ਕੀ ਗੱਲਬਾਤ ਕੀਤੀ ਤੁਹਾਨੂੰ?
ਧਮਕੀ ਦਿੱਤੀ ਤੁਹਾਨੂੰ ਕੋਈ ਉਹਨਾਂ ਆਉਂਦਿਆਂ?
ਆਉਂਦੇ ਉਹਨੇ ਬਸ ਆਂਦੇ ਵੀ ਆ ਜਾਓ ਤੁਸੀਂ ਅੰਦਰ ਆ ਜਾਓ ਹੁਣੇ, ਬਾਹਰ ਨਹੀਂ ਜਾਣਾ, ਅੰਦਰ ਆ ਜਾਓ, ਦੁਕਾਨ 'ਤੇ ਵੀ ਨਹੀਂ ਜਾਣ ਦੇਣਾ, ਆ ਜਾਓ ਤੁਸੀਂ, ਜੋ ਹੈ ਸਮਾਨ ਲੁੱਟ ਕੇ ਜਿੰਨਾ ਵੀ ਹੈਗਾ ਸਾਰਾ ਖੜਨਾ। ਸਮਾਨ ਸਾਰਾ ਲੁੱਟ ਕੇ, ਅਲਮਾਰੀਆਂ ਭੰਨ ਕੇ ਸਾਰਾ ਸਮਾਨ ਲੁੱਟ ਕੇ ਲੈ ਗਏ, ਜੋ ਕੁਝ ਹੈਗਾ।
ਮੂੰਹ ਮੂੰਹ ਬੰਨੇ ਸੀ ਉਹਨਾਂ ਨੇ?
ਮੂੰਹ ਬੰਨੇ।
ਤੁਹਾ
ਤੁਹਾਡੇ ਵੀ ਹੱਥ ਪੈਰ ਕੋਈ ਬੰਨੇ ਉਹਨਾਂ ਨੇ?
ਮੇਰੇ ਮੇਰੇ ਚੇਪੀਆਂ ਬੰਨੀਆਂ ਸੀ ਮੂੰਹ 'ਤੇ ਵੀ, ਅਤੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ, ਸਾਰਾ ਕੁਝ ਬੰਨਿਆ ਸੀ।
ਤੁਹਾਨੂੰ ਪਿਸਤੌਲ ਪਿਸਤੌਲ ਵਿਖਾਇਆ ਸੀ ਉਹਨਾਂ ਨੇ?
ਆਹ ਪਿਸਤੌਲ ਮੇਰੇ ਪਹਿਲਾਂ ਮੂੰਹ 'ਚ ਰੱਖਿਆ, ਮੂੰਹ 'ਚ ਛਾਲੇ ਹੋ ਗਏ, ਪਿਸਤੌਲ ਵਿਖਾਇਆ ਉਹਨਾਂ ਪਹਿਲਾਂ।
ਹੂੰ ਕੀ ਮੰਗ ਕੀ ਕਰਦੇ?
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੇ ਕੰਪਲੇਂਟ ਕਰ ਦਿੱਤੀ ਆ, ਉਹਨਾਂ ਨੂੰ ਲਿਖਾ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਸਾਡਾ ਜੋ ਵੀ ਸਮਾਨ ਗਿਆ ਸਾਨੂੰ ਵਾਪਸ ਮਿਲਣਾ ਚਾਹੀਦਾ।
ਠੀਕ।
ਹਾਂਜੀ।
ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਜੋ ਕੋਈ ਵੀ ਹੋਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਇੱਕ ਸੁਰਿੰਦਰ ਕੁਮਾਰ ਜੀ ਹੈਗੇ ਆ, ਚੋਗਾਵਾਂ ਰੋਡ 'ਤੇ ਉਹਨਾਂ ਦਾ ਘਰ ਆ। ਉਹ ਅਤੇ ਉਹਨਾਂ ਦੇ ਵਾਈਫ ਸਵੇਰੇ ਪੰਜ ਵਜੇ ਇਹ ਪੰਜ ਵਜੇ ਕਰਿਆਨੇ ਦੀ ਦੁਕਾਨ ਦਾ ਕ- ਕੰਮ ਕਰਦੇ ਆ ਅਤੇ ਕਰਿਆਨੇ ਦੀ ਦੁਕਾਨ 'ਤੇ ਜਾਣ ਲਈ ਸਵੇਰੇ ਪੰਜ ਵਜੇ ਉੱਠੇ ਸੀ, ਤਾਂ ਤਿੰਨ ਅਨਨੋਨ ਪਰਸਨ ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ, ਉਹਨਾਂ ਨੇ ਇਹਨਾਂ ਨੂੰ ਫੋਰਸਲੀ ਘਰ ਦੇ ਅੰਦਰ ਵਾੜ ਲਿਆ ਅਤੇ ਉਸ ਤੋਂ ਬਾਅਦ ਇਹਨਾਂ ਦੇ ਘਰ 'ਚੋਂ ਕੈਸ਼ ਅਤੇ ਜਿਊਲਰੀ ਜਿਹੜੀ ਆ ਉਹ ਲੁੱਟ ਕੇ ਲੈ ਗਏ। ਇਸ ਮਸਲੇ 'ਤੇ ਮੈਂ ਮੌਕੇ 'ਤੇ ਆ ਗਿਆ। ਬਾਕੀ ਇਨਵੈਸਟੀਗੇਸ਼ਨ ਕਰਕੇ, ਪਰਚਾ ਦਰਜ ਕਰਕੇ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਕੋਈ ਮੂੰਹ ਵਗੈਰਾ ਬੰਨੇ ਸੀ ਉਹਨਾਂ ਕੋਲ, ਕੋਈ ਵੈਪਨ ਵੀ ਸੀ?
ਫੇਸ ਉਹਨਾਂ ਦੇ ਢਕੇ ਹੋਏ ਸੀਗੇ। ਇਹਨਾਂ ਦੇ ਸੁਰਿੰਦਰ ਦੇ ਹਿਸਾਬ ਦੇ ਨਾਲ ਕਿ ਉਹਨਾਂ ਦੇ ਕੋਲ ਇੱਕ ਰਿਵਾਲਵਰ ਟਾਈਪ ਹੈਗਾ ਸੀਗਾ, ਜਿਹੜਾ ਉਹਨਾਂ ਨੇ ਮੈਨੂੰ ਦਿਖਾ ਕੇ ਡਰਾ ਦਿੱਤਾ।
ਕੋਈ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ?
ਸੀਸੀਟੀਵੀ ਕੈਮਰੇ ਵੀ ਚੈੱਕ ਕਰਦੇ ਹਾਂ ਜੀ, ਉਹਦੇ ਲਈ ਟੀਮ ਮੰਗਵਾਈ ਆ।
ਅੰਮ੍ਰਿਤਸਰ ਤੋਂ ਪ੍ਰਦੀਪ ਅਰੋੜਾ ਦੀ ਰਿਪੋਰਟ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.